ਕਦੇ ਸ਼ੂਕਦੀ ਲਹਿਰਾਂ ਦਾ ਜੋਸ਼ ਏ ਜਨੂੰਨ, ਕਦੇ ਸ਼ੂਕਦੀ ਲਹਿਰਾਂ ਦਾ ਜੋਸ਼ ਏ ਜਨੂੰਨ, ਕਦੇ ਖੁਸ਼ਕ ਥਲਾਂ ਵਾਂਗ ਗ਼ਮਗੀਨ ਜ਼ਿੰਦਗੀ। ਕਦੇ ਸੂਹੇ ਸਾਵਣ ਵਾਂਗ ਰੌਣਕ ਸਣੀ, ਕਦੇ ਸੁੱਕੇ ਪੱਤਿਆਂ ਵਾਂਗ ਸੰਗੀਨ ਜ਼ਿੰਦਗੀ। ਕਦੇ ਮੰਗੀਆਂ ਮੁਰਾਦਾਂ ਦਾ ਨਜ਼ਰਾਨਾ, ਕਦੇ ਧੱਕੇਸ਼ਾਹੀ ਦੀ ਵੱਜਦੀ ਬੀਨ ਜ਼ਿੰਦਗੀ। ਕਦੇ ਉਸਤਤ ਏ ਹਸਤੀ ਦਾ ਮੰਜ਼ਰ, ਕਦੇ ਬੇਰੁਖ਼ੀ ਤੱਕਦੀ ਤਮਾਸ਼ਬੀਨ ਜ਼ਿੰਦਗੀ। ਬਸ਼ਰ ਦੀ ਅਰਜ਼ ਏ ਖ਼ੁਦਾ ਤਾਈਂ, ਬਸ਼ਰ ਦੀ ਅਰਜ਼ ਏ ਖ਼ੁਦਾ ਤਾਈਂ, ਨਿਤਰੇ ਸਫ਼ਰ ਵਿੱਚ ਆਫ਼ਰੀਨ ਜ਼ਿੰਦਗੀ। ਮਹਿਕਾਏ ਦੇਹੀ ਦੇ ਬਗੀਚੇ ਅੰਦਰ, ਫੁੱਲ ਅਧਿਆਤਮ ਦੇ ਹਸੀਨ ਜ਼ਿੰਦਗੀ। ਪੰਡਾਂ ਗ਼ਫ਼ਲਤ ਦੀਆਂ ਨਾ ਸਿਰ ਢੋਵੇ, ਕਰਮਾਂ ਦੇ ਤਰਾਜ਼ੂ ਨਾ ਤੁਲੇ ਮਲੀਨ ਜ਼ਿੰਦਗੀ। ਨਾ ਹੋਵੇ ਗੁਲਾਮ ਫ਼ਾਨੀ ਰੰਗਾਂ ਦੀ, ਮਹਿਕ ਥੀਵੇ ਰੂਹਾਨੀ ਇਸ਼ਕ ਵਿੱਚ ਰੰਗੀਨ ਜ਼ਿੰਦਗੀ। ਮਹਿਕ ਥੀਵੇ ਰੂਹਾਨੀ ਇਸ਼ਕ ਵਿੱਚ ਰੰਗੀਨ ਜ਼ਿੰਦਗੀ, ਰੂਹਾਨੀ ਇਸ਼ਕ ਵਿੱਚ ਰੰਗੀਨ ਜ਼ਿੰਦਗੀ।